ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਹਾਂਜੀ ਦੋਸਤੋ, ਪਰਮਾਤਮਾ ਦੀ ਕਿਰਪਾ ਨਾਲ ਅੱਜ ਵਾਹਿਗੁਰੂ ਸੱਚੇ ਪਾਤਸ਼ਾਹ ਧੰਨਵਾਦ, ਤੇ ਹਰੇਕ ਦੇ ਕਰਮਾਂ 'ਚ ਘੁੰਮਣਾ ਫਿਰਨਾ ਨਸੀਬ ਹੋਵੇ। ਤੇ ਅੱਜ ਅਸੀਂ ਸਾਡੀ ਸਾਰੀ family, ਬਰਾੜ ਸਾਹਿਬ ਵਰਗੇ ਸਾਰੇ, ਬਾਈ ਜੀ ਵਰਗੇ, ਅਸੀਂ ਜਾ ਰਹੇ ਹਾਂ ਜੀ ਘੁੰਮਣ ਆਊਟ ਆਫ ਕੰਟਰੀ। ਤੇ ਬਾਕੀ ਤੁਹਾਨੂੰ ਉੱਥੋਂ ਦਾ ਹਰੇਕ ਚੀਜ਼ ਤੁਹਾਨੂੰ ਦੱਸਾਂਗੇ, ਇਕੱਲੀ ਇਕੱਲੀ ਚੀਜ਼। ਹਰੇਕ ਬੰਦਾ ਘੁੰਮ ਸਕਦਾ, ਕੋਈ ਐ ਨਾ ਸੋਚੇ ਵੀ ਮੇਰੇ ਕੋਲ ਪੈਸੇ ਘੱਟ ਆ ਜਾਂ ਮੈਂ ਗਰੀਬ ਹਾਂ, ਘੁੰਮ ਨਹੀਂ ਸਕਦਾ। ਹਰ ਇੱਕ ਬੰਦਾ ਘੁੰਮ ਸਕਦਾ। ਤੇ ਬਾਕੀ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਜੀ। ਤੇ ਵਧਦੇ ਆਪਾਂ ਅੱਜ ਦੀ video ਵੱਲ।
ਨਾਲੇ ਤੁਹਾਨੂੰ ਇਹ ਦੱਸਾਂਗੇ ਜੀ, ਮਤਲਬ ਕਿਹੜੀਆਂ ਕਿਹੜੀਆਂ ਘੁੰਮਣ ਵਾਲੀਆਂ ਜਗ੍ਹਾ, ਕਿਹੜੀਆਂ ਸਸਤੀਆਂ, ਕਿਹੜੀਆਂ ਮਹਿੰਗੀਆਂ, ਕਿੱਥੇ ਤੁਸੀਂ ਜਾ ਕੇ ਹੋਟਲ ਬੁੱਕ ਕਰਨਾ, ਕਿੱਥੋਂ ਕਰਨਾ, ਉਹ ਸਾਰਾ ਕੁਝ ਤੁਹਾਡੇ ਫਾਇਦੇ ਲਈ।
ਤੇ ਦੂਜੀ ਗੱਲ ਬਾਈ ਜੀ ਐਂ, ਆਪਣੇ ਲੋਕ ਨਾ ਕਈ ਵਾਰੀ ਕੰਟਰੀ ਦਾ ਨਾਂ ਸੁਣ ਕੇ ਡਰ ਜਾਂਦੇ ਨੇ, ਬਾਹਰਲੇ ਮੁਲਕ ਦਾ ਨਾਂ ਸੁਣ ਕੇ ਡਰ ਜਾਂਦੇ ਆ। ਅੱਜ ਆਪਾਂ ਆਪਦੀ video ਰਾਹੀਂ ਜਿਹੜਾ ਹੁਣ ਆਪਣੇ ਬਲੌਗ ਆਉਣਗੇ ਅੱਜ ਤੋਂ ਬਾਅਦ ਜਿੰਨੇ ਵੀ ਆਉਣਗੇ, ਉਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਕੱਲੀ ਕੱਲੀ ਚੀਜ਼ ਬਾਰੇ ਦੱਸਣਾ ਸੀ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਪ੍ਰਮਾਤਮਾ ਜੀ ਟੂਰ ਵਧੀਆ ਸਾਡਾ ਸਫਲ ਹੋਵੇ। ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਤਿਆਰੀ ਹੋ ਗਈ ਹੈ ਤੇ ਜਿਹੜੇ ਜਿਹੜੇ ਬੰਦੇ ਜਾ ਰਹੇ ਤੁਹਾਨੂੰ ਜਲਦੀ ਦੱਸਦੇ ਆ ਕੌਣ ਕੌਣ ਜਾ ਰਹੇ ਆ। ਅਸੀਂ ਹੁਣ ਖਾਣ ਲੱਗੇ ਆ ਰੋਟੀ। ਰੋਟੀ ਲੈ ਕੇ ਅਸੀਂ ਘਰੋਂ, ਤੇ ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ। ਤੇ ਰੋਟੀ ਖਾ ਕੇ, ਚਾਹ ਪੀ ਕੇ ਤੇ ਫਿਰ ਅਗਲਾ ਸਟਾਪ ਜਿਹੜਾ ਹੋਊਗਾ ਸਾਡਾ ਫੌਜੀ ਢਾਬੇ ਤੇ ਹੋਊਗਾ। ਤੇ ਰੁਪਿੰਦਰ ਬਹੁਤ ਐਕਸਾਈਟਡ ਨੇ, ਬਹੁਤ ਜ਼ਿਆਦਾ। ਤੁਸੀਂ ਚਿਹਰੇ ਦਾ ਮਤਲਬ ਖੁਸ਼ੀ ਦੇਖ ਕੇ ਦੱਸ ਸਕਦੇ ਹੋ ਵੀ ਬੰਦਾ ਕਿੰਨਾ ਜ਼ਿਆਦਾ ਖੁਸ਼ ਹੈ। ਅਸੀਂ ਪਹੁੰਚ ਚੁੱਕੇ ਹਾਂ ਫੌਜੀ ਦੇ ਢਾਬੇ ਤੇ, ਤੇ ਇੱਥੋਂ ਚਾਹ ਚੁ ਪੀਂਦੇ ਹਾਂ ਤੇ ਗਾਂਹ ਸਫ਼ਰ ਰਹਿ ਗਿਆ ਘੰਟੇ ਡੇਢ ਘੰਟੇ ਦਾ। ਫਿਰ ਦਿੱਲੀ ਏਅਰਪੋਰਟ ਤੇ ਜਾ ਕੇ ਤੁਹਾਡੇ ਰੂਬਰੂ ਹੋਵਾਂਗੇ। ਲਓ ਜੀ, ਦਿੱਲੀ ਪਹੁੰਚ ਚੁੱਕੇ ਹਾਂ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੈ ਤੇ ਸਮਾਂ ਵੀ ਘੱਟ ਰਹਿ ਗਿਆ ਫਲਾਈਟ 'ਚ। ਬਸ ਵਾਹਿਗੁਰੂ ਮਿਹਰ ਕਰੇ, ਜਲਦੀ ਜਲਦੀ ਪਹੁੰਚ ਗਏ ਤੇ ਤੁਹਾਨੂੰ ਫਿਰ ਨਾ ਕ੍ਰਾਈਮ ਇਮੀਗ੍ਰੇਸ਼ਨ ਕਰਾ ਕੇ ਵਿਹਲੇ ਬੁੱਲੇ ਹੋ ਕੇ ਫਿਰ ਤੁਹਾਨੂੰ ਰੌਣਕ ਮੇਲਾ ਦਿਖਾਵਾਂਗੇ, ਨਾਲੇ ਤੁਹਾਨੂੰ ਫਿਰ ਟੈਨਸ਼ਨ ਫਰੀ ਹੋ ਜਾਵਾਂਗੇ। ਟ੍ਰੈਫਿਕ ਤੁਸੀਂ ਦੇਖ ਸਕਦੇ ਹੋ, ਲਾਈਨਾਂ ਲੱਗੀਆਂ ਪਈਆਂ, ਲਾਈਨਾਂ ਪੀ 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 ਹੋਈ ਜਾਂਦੀ ਹੈ। ਤੇ ਏਅਰਪੋਰਟ ਦਾ ਸਫ਼ਰ ਇੱਥੋਂ ਰਹਿ ਗਿਆ ਜੀ 12 ਕਿਲੋਮੀਟਰ ਹੈ ਤੇ 29 ਮਿੰਟ ਦਿਖਾ ਰਿਹਾ।
ਨਾ ਭਰਾ, ਇੱਕ ਹੀ ਇਹ 1.5 ਕਿਲੋਮੀਟਰ ਹੈ।
ਹਨਾ? ਡੇਢ ਹੈ ਤੇ ਫਿਰ ਇਹ ਇੰਨੇ ਕਾ ਦਿਖਾਈ ਜਾਂਦਾ ਬਾਈ? This is map.
ਉਹ ਵੀ Airport ਹੈ ਇਹ, ਸਾਹਮਣੇ ਆਹ ਤੇ ਲਿਖਿਆ
ਚਲੋ ਬਾਈ ਤਾਂ ਕਹਿੰਦਾ ਵੀ ਸਾਨੂੰ ਕਿੰਨੇ ਮਿੰਟ ਜਾਣੇ ਬਾਈ ਤੁਸੀਂ?
1 2। 2 ਜਾਂ 3 ਮਿੰਟ ਲੱਗ ਜਾਣੇ ਟ੍ਰੈਫਿਕ ਹਿਸਾਬ
2 ਜਾਂ 3 ਮਿੰਟ ਚ, ਪਰ ਨੈਵੀਗੇਸ਼ਨ ਉਰੇ ਦਿਖਾ ਰਿਹਾ ਜੀ 29 ਮਿੰਟ 12 ਕਿਲੋਮੀਟਰ। ਤੇ ਬਾਕੀ ਤੁਸੀਂ ਦੇਖ ਸਕਦੇ ਹੋ।
In 200 meters, use the right two lanes to turn slightly right to.
ਵਾਹ ਜੀ ਵਾਹ, ਨਮਸਤੇ ਸਾਡਾ ਹੋ ਗਿਆ। ਵਾਹ ਜੀ ਵਾਹ, ਫਾਈਨਲੀ ਪਹੁੰਚ ਚੁੱਕੇ ਆਂ।
ਆਵਾਜ਼ ਕੱਜੀ ਹੋਈ ਹੈ।
ਬਾਕੀ ਬਾਈ ਦੀ ਗੱਲ ਸਹੀ ਸੀ ਬਾਈ, 5-7 ਮਿੰਟ 'ਚ ਹੀ ਪਹੁੰਚ ਗਏ। ਅੱਜ ਟ੍ਰੈਫਿਕ ਹੈ ਹੀ ਬਾਹਲਾ, ਪਤਾ ਨਹੀਂ ਕੀ ਗੱਲ ਹੈ। ਕੁਛ ਆਏ ਆ ਨਿਊ ਇਅਰ ਕਰਕੇ ਵੀ ਤੇ ਕੁਛ ਊਂ ਵੈਸੇ ਵੀ ਲੋਕ ਬਾਹਰ ਅੰਦਰ ਬਹੁਤ ਜਾਈ ਜਾਂਦੇ ਆ। ਟਰਮੀਨਲ 3।
ਤੇ ਬਾਕੀ ਬਰਾੜ ਸਾਹਿਬ ਵਰਗੇ ਬੜੇ ਐਕਸਾਈਟਡ ਨੇ, ਕਿਉਂਕਿ ਬਰਾੜ ਸਾਹਿਬ ਦਾ ਪਹਿਲਾ ਸਫ਼ਰ ਹੈ ਦੇਸ਼ ਤੋਂ ਬਾਹਰ, ਤਾਂ ਕਰਕੇ। ਚਲੋ ਜੀ। ਲਓ ਜੀ, ਜਿੰਦੇ ਕੁੰਡੇ ਲੱਗ ਰਹੇ ਨੇ ਤੇ ਇਹ ਜ਼ਰੂਰੀ ਹੈ ਸੇਫਟੀ ਵਾਸਤੇ। ਤੇ ਬਾਕੀ ਪਹੁੰਚ ਚੁੱਕੇ ਹਾਂ ਅਸੀਂ, ਤੁਹਾਡੇ ਸਾਹਮਣੇ ਹੈ। ਤੇ ਸਮਾਂ ਬਸ ਮੰਨ ਕੇ ਚਲੋ 1.5 ਘੰਟਾ ਰਹਿ ਗਿਆ, ਪਰ ਜਲਦੀ ਜਲਦੀ ਇਮੀਗ੍ਰੇਸ਼ਨ ਹੋ ਜੇ ਤੇ ਉਧਰ ਵਿਹਲੇ ਹੀ ਆ, ਕੋਈ ਚੈਕਿੰਗ ਹੋ ਜੇ ਤੇ ਸਾਡੇ ਜਿਹੜੇ ਬੈਗ ਆ ਉਹ ਜਮ੍ਹਾਂ ਹੋ ਜਾਣ। ਤੇ ਫਿਰ ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਆ ਦਿੱਲੀ ਏਅਰਪੋਰਟ, ਇੰਟਰਨੈਸ਼ਨਲ ਏਅਰਪੋਰਟ। ਵਾਹ ਜੀ ਵਾਹ। ਬੋਰਡਿੰਗ ਪਾਸ ਲੈ ਰਹੇ ਆ ਤੇ ਨਾਲੇ ਬੈਗ ਬੂਗ ਜਮ੍ਹਾਂ ਕਰਾਉਣੇ ਆ। ਹੋਰ ਬਾਈ ਜੀ, ਠੀਕ ਹੋ? ਪੂਰੇ ਘੈਂਟ। ਤੇ ਇੱਕ ਸਰਪ੍ਰਾਈਜ਼ ਹੋਰ ਆ ਜਿਹੜਾ ਤੁਹਾਨੂੰ ਅਸੀਂ ਦੇਵਾਂਗੇ ਬਹੁਤ ਥੋੜ੍ਹੇ ਦਿਨਾਂ ਤੱਕ, ਬਹੁਤ ਘੈਂਟ। ਲਓ ਜੀ, ਐਂਟਰ ਹੋ ਚੁੱਕੇ ਆ ਪਰਮਾਤਮਾ ਦੀ ਕਿਰਪਾ ਨਾਲ ਤੇ ਬਸ ਅੱਧਾ ਘੰਟਾ ਰਹਿ ਗਿਆ ਫਲਾਈਟ ਚੱਲਣ 'ਚ ਤੇ ਐਂਟਰੀ ਮੈਨੂੰ ਲੱਗਦਾ ਹੁਣ ਕਰਨ ਲੱਗ ਹੀ ਜਾਣਗੇ ਅੰਦਰ। ਜਾ ਕੇ ਲਾਉਂਜ ਭਾਲਦੇ ਆ ਤੇ ਬਾਕੀ ਦਾ ਸਫ਼ਰ ਤੁਹਾਨੂੰ ਮੇਨ ਥਾਂ ਤੇ ਪਹੁੰਚ ਕੇ ਦਿਖਾਵਾਂਗੇ। ਆ ਜਾਓ ਕਰਾਂ। ਬਾਕੀ ਬਹੁਤ ਸੋਹਣਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਦਿੱਲੀ ਇੰਟਰਨੈਸ਼ਨਲ ਏਅਰਪੋਰਟ। ਵਾਹ ਜੀ ਵਾਹ। ਬੰਦਿਆਂ ਵਾਲਾ ਸਮਾਨ ਘੱਟ ਆ, ਬੁੜੀਆਂ ਵਾਲਾ ਜ਼ਿਆਦਾ ਹੈ। ਆਪਣਾ 4 ਨੰਬਰ ਤੇ ਆਇਆ, ਬਸ ਸਹੀ ਹੈ। ਆ ਜਾਓ ਕਰਾਂ। ਸੁਪਰ ਡਰਾਈ ਦਾ ਕੁਛ ਲੈਣਾ ਰੁਪਿੰਦਰਾ? ਸ਼ੋਰੂਮ ਬਈ ਬਹੁਤ ਸਿਰਾ ਬਣਾਇਆ ਨਾ ਇੱਥੇ ਬਈ। ਰੈਂਟ ਰੂੰਟ ਤਾਂ ਬਹੁਤ ਹੋਵੇ ਇਹਨਾਂ ਦਾ ਨਾ। ਡਿਊਟੀ ਫ੍ਰੀ। ਹਾਂ ਵੀ ਪਿੰਡ ਵਾਲੇ ਦੱਸ ਦਿਓ ਕੋਈ ਮੰਗਾਉਣਾ ਤਾਂ ਡਿਊਟੀ ਫ੍ਰੀ ਤੋਂ। ਵੈਸੇ ਤਾਂ ਮੈਨੂੰ ਪਤਾ ਹੈ ਤੁਹਾਡੀ ਕਾਹਦੀ ਇੱਛਾ ਹੈ, ਫਿਰ ਵੀ ਤੁਸੀਂ ਦਿਲ ਨਾਲ ਦੱਸਣਾ ਚਾਹੁੰਦੇ ਮੈਨੂੰ ਦੱਸ ਸਕਦੇ ਹੋ। ਆਹ ਰਨਵੇ ਆ ਗਿਆ ਇੱਧਰ। ਬਹੁਤ ਸੋਹਣਾ ਏਅਰਪੋਰਟ ਹੈ, ਪੂਰਾ ਸਾਫ ਸੁਥਰਾ ਕੰਮ ਹੈ, ਸਫਾਈ ਹੋ ਰਹੀ ਹੈ। ਹਾਂ ਰੁਪਿੰਦਰ ਜੀ, ਕੈਸੇ ਹੋ ਭਾਈ ਸਾਹਿਬ? ਕਿਵੇਂ ਹੋ? ਠੀਕ ਹੋ? ਆ ਕੁਛ ਲੈ ਲਓ ਰੁਪਿੰਦਰ ਜੀ। ਲਓ ਜੀ, ਅਸੀਂ ਹੁਣ ਖਾ ਰਹੇ ਹਾਂ ਸਮੋਸੇ। ਤੁਸੀਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਸਮੋਸੇ ਖਾਓ ਜੀ, ਸਮੋਸੇ, ਚਾਹ ਤੇ ਬਾਈ ਜੀ ਜਮਾਂ ਹੈਰਾਨ ਹੀ ਰਹਿ ਜਾਓਗੇ। 160 ਰੁਪਈਆਂ ਦੇ ਦੋ ਸਮੋਸੇ ਦਿੱਤੇ ਜਾ ਰਹੇ ਨੇ ਤੇ ਚਾਹ ਦਾ ਕੱਪ 200 ਦਾ ਹੈ। ਲਓ ਜੀ, ਬੱਸੋ ਬੱਸੀ ਹੋ ਗਏ ਤੇ ਹੁਣ ਅਸੀਂ ਜਿਹੜਾ ਬੱਸ ਤੇ ਬਾਈ ਵਰਗੇ ਡ੍ਰੌਪ ਕਰਨ ਜਾ ਰਹੇ ਸਾਨੂੰ।
ਲਓ ਜੀ, ਫਾਈਨਲੀ ਸਾਡਾ ਤਿਆਰਾ ਤਿਆਰ ਹੈ ਤੇ ਤਿਆਰੇ ਦੀ ਸਫਾਈ ਕਰਨ ਜਾ ਰਹੇ ਹਾਂ। ਬਾਈ ਵਰਗੇ ਸ਼ੀਸ਼ੇ ਸਾਫ਼ ਕਰੀ ਜਾਂਦੇ ਆ। ਸਪਾਈਸ ਜੈਟ। ਚੱਲ ਬਈ, ਸ਼ੀਸ਼ੇ ਵਧੀਆ ਸਾਫ਼ ਕਰਦੀਂ ਤੇ ਕਣੀ। ਚਲੋ ਬਈ।
Hello, welcome on board. Yeah, 88260. 88260 661।
ਚਲੋ, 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 ਚਲੋ।
कृपया ध्यान दीजिए, विमान में ईंधन डालने की
ਲਗਭਗ ਟੇਕ ਆਫ ਲਈ ਸਾਡਾ ਜਿਹੜਾ ਜਹਾਜ਼ ਆ ਤਿਆਰ ਹੈ। ਸਭ ਤੋਂ ਵੱਡੀ ਗੱਲ, ਜਿਹੜੇ ਪਾਇਲਟ ਨੇ ਉਹਨਾਂ ਦਾ ਨਾਮ ਹੈ ਰੁਪਿੰਦਰ ਸਿੰਘ ਤੇ ਸਾਡੇ ਬਰਾੜ ਸਾਹਿਬ ਦਾ ਨਾਮ ਵੀ ਰੁਪਿੰਦਰ ਸਿੰਘ ਹੈ। ਲਓ ਜੀ, ਸਪੀਡ ਚੱਕਤੀ ਪੂਰੀ। ਚਲੋ ਜੀ, ਜਿਹੜਾ ਸਪਾਈਸ ਜੈਟ ਦਾ ਤਿਆਰਾ ਹੈ, ਉਡਾਨ ਲਈ ਤਿਆਰ।
ਲਓ ਜੀ, ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਤੇ ਹੁਣ ਉੱਥੇ ਜਾ ਕੇ ਗੱਲਬਾਤ ਕਰਦੇ ਹਾਂ। ਏਅਰਪੋਰਟ ਤੇ ਹੁਣ ਇਮੀਗ੍ਰੇਸ਼ਨ ਕਰਾਵਾਂਗੇ। ਇਮੀਗ੍ਰੇਸ਼ਨ ਕਰਾ ਕੇ ਫਿਰ ਸਾਨੂੰ ਬੰਦਾ ਲੈਣ ਆਇਆ ਖੜਾ ਹੈ, ਉਹਦੇ ਨਾਲ ਜਾ ਕੇ ਹੋਟਲ 'ਚ ਕਰਾਂਗੇ ਰੈਸਟ ਤੇ ਉਸ ਤੋਂ ਬਾਅਦ ਤੁਹਾਡੇ ਨਾਲ ਰੂਬਰੂ ਹੋਵਾਂਗੇ। ਅੱਜ ਵਾਲੇ ਬਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਉਮੀਦ ਹੈ ਤੁਹਾਨੂੰ ਅੱਜ ਵਾਲਾ ਬਲੌਗ ਚੰਗਾ ਲੱਗਿਆ ਹੋਣਾ। ਚੰਗਾ ਨਹੀਂ ਲੱਗਿਆ ਤਾਂ ਪਰ ਤੁਹਾਨੂੰ ਥੋੜਾ ਜਿਹਾ ਮਨ 'ਚ ਇੱਕ ਇੱਛਾ ਜਿਹੀ ਪੈਦਾ ਹੋ ਗਈ, ਦੇਖੀਏ ਅਗਾਂਹ ਕੀ ਕਰਦੇ ਆ। ਤੇ ਜੁੜੇ ਰਹੋ ਤੇ ਜਲਦੀ ਤੁਹਾਨੂੰ ਮਤਲਬ ਕੱਲ ਨੂੰ ਦੂਜਾ ਬਲੌਗ ਆਪਾਂ ਦਿਖਾਵਾਂਗੇ। ਓਕੇ ਦੋਸਤੋ, ਬਾਏ ਬਾਏ, ਟਾਟਾ, ਮਿਲਦੇ ਹਾਂ ਕੱਲ ਨੂੰ।